ਸਾਡੇ ਰਣਜੀਤ ਸਿੰਘ ਜੀ ਰਾਣਾ, ਜਿਨ੍ਹਾਂ ਨੇ ਪਹਿਲਾ ਇਨਾਮ ਸਪਾਂਸਰ ਕੀਤਾ ਹੈ। ਧੰਨਵਾਦ।
ਲਓ ਸਾਹਮਣੇ ਸਿਰੇ ਦਾ ਮੈਚ ਹੈ।
ਯੂਕੇ, ਜਤਿੰਦਰ ਯੂਕੇ, ਰਾਣਾ ਯੂਕੇ, ਜਿਨ੍ਹਾਂ ਨੇ ਪੰਜਾਹ ਹਜ਼ਾਰ ਰੁਪਏ ਦਾ ਵਿਸ਼ੇਸ਼ ਯੋਗਦਾਨ ਭੇਜਿਆ ਉਹਨਾਂ
ਮੇਰੀ ਬੇਨਤੀ ਹੈ ਵੀ ਆਪਾਂ ਡਿਸਪਿਊਟ ਖਤਮ ਕਰੀਏ।
ਸਰਪੰਚ ਸਾਹਿਬ ਇੱਕ ਮਿੰਟ, ਇੱਕ ਮਿੰਟ ਯਾਰ। ਯਾਰ ਇਹ ਚ ਸਾਡਾ ਕੀ ਕਸੂਰ ਆ? ਉਹ ਟੀਮ ਕਹਿੰਦੀ ਉਹ ਰੇਡਰ ਨਹੀਂ ਰੇਡ ਪਾਉਂਦਾ, ਉਹ ਕਹਿੰਦੇ ਤੇਜ਼ ਪਵਾਓ, ਅਸੀਂ ਉਹਨੂੰ ਆਨੇ ਤੇਜ਼ ਪਾਓ, ਉਹ ਕਹਿੰਦਾ ਮੈਂ ਕੱਲਾ ਵਾਂ ਤੇ ਉਹ ਥੱਕ ਗਿਆ। ਪਰ ਸਾਡੀ ਮਜਬੂਰੀ, ਹੁਣ ਸਾਡੇ ਨਹੀਂ ਕੋਈ ਕਸੂਰ ਆ, ਅਸੀਂ ਤੇ ਮੈਚ ਨੂੰ ਪਲੇ ਕਰੋ। ਆਪਾਂ ਹੁਣ ਆਪਾਂ ਹੁਣ ਟਾਈਮ ਫਿਰ ਡੱਕਾਂਗੇ, ਉਹ ਟੀਮ ਇਤਰਾਜ਼ ਕਰਦੀ ਆ ਦੂਜੀ। ਹਾਂਜੀ।
ਜੇ ਬੁਲਟ ਵੀਰ ਦੇ ਥੱਕ ਗਿਆ ਵਾ ਨਾ ਤੇ ਨ- ਨਾ ਪਾ ਮੇਰਾ ਵੀਰ।
Okay okay okay.
ਕਰੋ ਕਰੋ ਗਰਾਊਂਡ ਕਲੀਅਰ, ਆਪਾਂ ਕਰੀਏ ਸ਼ੁਰੂ ਮੈਚ।
ਉਹ ਕੋਈ ਨਹੀਂ, ਚੱਲਣ ਦਿਓ, ਮਾੜਾ ਜਿਹਾ ਇੰਟਰਸਟ ਬਣਨ ਦਿਓ ਲੋਕਾਂ ਨੂੰ, ਸਵਾਦ ਲੈ ਲੈਣ ਦਿਓ।
ਜਿਹੜੇ ਮੇਰੇ ਜਿਹੜੇ ਵੀਰ ਮੇਰੇ ਵੀਰ ਜਿਹੜੇ ਆ ਨਾ, ਮੇਰੇ ਨਾਲ ਹੀ ਆਜੋ ਬਾਹਰ ਬਾਹਰ ਰੋ- ਦੇ ਵਿੱਚੋਂ ਬਾਹਰ ਆਜੋ।
ਬਾਈ ਜੀ, ਇੱਕ ਬੇਨਤੀ ਹੈ ਵੀ ਜਿ- ਮੈਚ ਤੇ ਅਸੀਂ ਆਪੇ ਹੀ ਕਰਾ ਦਾਂਗੇ, ਪਰ ਗਰਾਊਂਡ ਦੇ ਵਿੱਚੋਂ ਮੇਰਾ ਭਰਾ ਬਣ ਕੇ ਥੋੜਾ ਰਸ਼ ਘਟਾ ਦਿਓ, ਬੜੀ ਮਿਹਰਬਾਨੀ ਹੋਊਗੀ। ਖੀਰਾਂ ਵਾਲੀ ਆ ਬੁਲਟ, ਹਰਮਨ ਬੁਲਟ, ਤਰਸੇਮ ਸਿੰਘ ਪੰਡਾਲ ਦਾ ਮੇਰੇ ਵੀਰੋ ਪੋਤਾ। ਕਬੱਡੀ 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 ਕਬੱਡੀ। ਰਾਜਾ ਪੱਧਰੀ, ਰਾਜਾ ਪੱਧਰੀ ਤੇ ਬੁਲਟ, ਰਾਜਾ ਪੱਧਰੀ ਤੇ ਬੁਲਟ ਲੱਗਾ ਜ਼ੋਰ। ਨੰਬਰ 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 ਡੀਏਵੀ ਦਾ ਜਾਂ ਫਿਰ ਨੰਬਰ ਗੁਰਦਾਸਪੁਰ ਲਾਈਨਜ਼ ਦਾ ਹੋਊਗਾ। ਗੱਲ ਸਮੇਂ ਦੀ ਤੇ ਪੁਆਇੰਟ।